ਇਨਾਂ ਦੇ ਘਰਾ ਮੂਰੇ ਧਰਨੇ ਇਹਨਾਂ ਦੇ ਬਾਰਾਂ ਨੂੰ ਵੀ ਜੇਕਰ ਤੁਸੀਂ ਕਾਰਵਾਈ ਨਹੀਂ ਕਰੋਗੇ ਨੇ ਥਾਪੜਾ ਪਲੇਟ ਕਰਾਂਗੇ ਅਸੀਂ ਮੈਂ ਗੱਡੀ ਪਾ ਕੇ ਪਿੱਛੇ ਕੜੀ ਚੂਗਾ ਮੈਂ ਕੜੀ ਚੂਗਾ ਇਸਤਮਾਰ ਇਹ ਕੱਲ ਜੀ ਸਾਰੇ ਭੈਣ ਭਰਾਵਾਂ ਨੂੰ ਦੂਖ ਥੋੜਾ ਨਾਲ ਗੱਲਾਂ ਸਾਂਝੀਆਂ ਕਰਨੀ ਸੀ ਤੁਸੀਂ ਵੀ ਇਹ ਗੱਲਾਂ ਨੂੰ ਸਾਂਝੇ ਕਰਕੇ ਅੱਗੇ ਤੱਕਰ ਪਹਚਾ ਦੇਣਾ ਸਭ ਤੋਂ ਪਹਿਲੇ ਤਾਂ ਗੱਲ ਇਹ ਹੈ ਕਿ ਅਗਲਾ ਹੁਣ ਪ੍ਰੋਗਰਾਮ ਕੀ ਹੋਣ ਵਾਲਾ ਇੱਕ ਤਾਂ ਉਹ ਗੱਲ ਕਰਨੀ ਆ ਇੱਕ ਇਹ ਗੱਲ ਕਰਨੀ ਆ ਕਿ ਮਹਾਲੀ ਦਾ ਜਿਹੜਾ ਪ੍ਰੋਗਰਾਮ ਕੀਤਾ ਸੀ ਉਹਦਾ ਛਿੱਟਾ ਕੀ ਨਿਕਲਿਆ ਸਭ ਤੋਂ ਪਹਿਲਾਂ ਤਾਂ ਗੱਲ ਇਹ ਦੱਸ ਦੇ ਵੀ ਅਗਲੇ ਪ੍ਰੋਗਰਾਮ ਕੀ ਹੋਣ ਵਾਲੇ ਨੇ ਅਗਲਾ ਪ੍ਰੋਗਰਾਮ ਆਪਣਾ ਬਹੁਤ ਵੱਡਾ ਜਿਹੜਾ ਹੋਣਾ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਬਹੁਤ ਵੱਡਾ ਜਿਹੜਾ ਠੱਗ mafia ਹੈ ਮੈਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਗੱਲ ਕਹਿ ਦੇਣਾ ਚਾਹਣਾ ਤੇ ਠੱਗ mafia ਨੂੰ ਵੀ ਇਹ ਗੱਲ ਕਹਿ ਦੇਣਾ ਚਾਹਣਾ ਕਿ ਜੇਕਰ ਤੁਸੀਂ ਆਪਣਾ ਜਲੂਸ ਕਢਾਉਣਾ ਹੈ ਉਦੋਂ ਉੱਥੇ ਪ੍ਰਸ਼ਾਸਨ ਦਾ ਵੀ ਜਲੂਸ ਨਿਕਲਿਆ ਤੇ ਏਜੰਟ mafia ਦੇ ਵੀ ਜਲੂਸ ਨਿਕਲਿਆ ਜੇ ਤੁਸੀਂ ਚਾਹੋ ਨੀ ਵੀ ਸਾਡਾ ਜਲੂਸ ਨਾ ਨਿਕਲੇ ਤੁਸੀਂ ਜਿੰਨੇ ਵੀ ਠੱਗ mafia ਜਿਹੜਾ ਏਜੰਟ ਹੈ ਤੁਸੀਂ ਸਾਰੇ ਲੋਕਾਂ ਦੇ ਬੰਦੇ ਬਣ ਕੇ ਪੈਸੇ ਵਾਪਸ ਕਰ ਦਿਓ ਗੱਲ ਨਾਲ ਹੀ ਪ੍ਰਸ਼ਾਸਨ ਨੂੰ ਆ ਜੇ ਤੁਸੀਂ ਸਾਨੂੰ ਇਹ ਗੱਲ ਹਮੇਸ਼ਾ ਕਹਿਣਿਓ ਕਿ ਭਾਣਾ ਕਾਨੂੰਨ ਹੱਥਾਂ ਚ ਲੈਦਾ ਜੇ ਅਸੀਂ ਜੇ ਅਸੀਂ ਉਹ ਗੱਲਾਂ ਤੇ ਨਾ ਹੀ ਸਾਨੂੰ ਇਹ ਪ੍ਰੋਗਰਾਮ ਕਰਨ ਦੀ ਆਪਤ ਪਵੇ ਤਾਂ ਤੁਸੀਂ ਪਹਿਲਾਂ ਹੀ ਜਿਹੜਾ ਲੋਕਾਂ ਦੇ ਉੱਪਰ ਜਿਹੜੇ ਉੱਤੇ ਜਿਹੜੇ ਏਜੰਟਾਂ ਜਿਹੜੇ ਲੋਕਾਂ ਨੇ ਦਰਖਾਸਤਾਂ ਦਿੱਤੀਆਂ ਹੋਈਆਂ ਨੇ ਉਹਨਾਂ ਦੇ ਪਰਚੇ ਪੱਕਾ ਉਹਨਾਂ ਨੂੰ ਅੰਦਰ ਫਿੱਟੋ ਤੇ ਸਾਰੀ ਪ੍ਰਾਪਰਟੀ ਅਟੈਚ ਕਰੋ ਤੇ ਕਾਨੂੰਨ ਦੀ ਜਿਹੜੀ ਗੱਲ ਕਰਨਾ ਚਾਹਣਾ ਉਹ ਮੈਂ ਤੁਹਾਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਉਣਾ ਹੀ ਆਉਣਾ ਕਿ ਸਖਤ ਇਹਨਾਂ ਦੇ ਖਿਲਾਫ ਕਾਨੂੰਨ ਬਣਾਇਆ ਜਾਵੇ ਅੱਜ ਤੋਂ ਬਾਅਦ ਜਲੰਧਰ ਦੇ ਵਿੱਚ ਮੈਂ ਐਡਾ ਕਬੜਾ ਨ ਕਿਹੜਾ ਪ੍ਰੋਗਰਾਮ ਆ ਮੈਂ ਕੁਝ ਕੁ ਦਿਨਾਂ ਬਾਅਦ ਪ੍ਰੋਗਰਾਮ ਜਲਦੀ ਦੇ ਰਿਹਾ ਲੋਕ ਤਿਆਰ ਰਹਿਣ ਲੋਕਾਂ ਦਾ ਕੰਮ ਇਹ ਨਾ ਹੋਵੇ ਠੀਕ ਹਨਾ ਗੱਲ ਜਿਵੇਂ ਤੁਸੀਂ ਉੱਥੇ ਕਰਿਆ ਸਭ ਤੋਂ ਵੱਧ ਮੇਰਾ ਜੋਰ ਪਤਾ ਹੀ ਗੱਲ ਹੈ ਜਿੰਨਾ ਮੇਰਾ ਜੋਰ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਲੜਨ ਤੇ ਲੱਗਿਆ ਓਨਾ ਜੋਰ ਤੁਹਾਨੂੰ ਕੱਲਾ ਬਿਠਾਉਣ ਤੇ ਲੱਗਿਆ ਮੇਰਾ ਮੈਂ ਤੁਹਾਨੂੰ ਗੱਲ ਕਹਿ ਰਿਹਾ ਯਾਰ ਮੈਨੂੰ ਮੈਂ ਪੂਰੇ ਪਰਮੰਧ ਨਹੀਂ ਕਰ ਸਕਦਾ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਜੇਕਰ ਆਪਣੇ ਪਰਮੰਧ ਘਟਨੇ ਬਹਿ ਜਾਓ ਮੈਨੂੰ ਤੁੱਪੇ ਬਿਠਾ ਲਓ ਜਿੰਨੀ ਮਰਜ਼ੀ ਅੱਗ ਦੇ ਸੇਕ ਦੇ ਵਿੱਚ ਬਿਠਾ ਲਓ ਤੁਸੀਂ ਬੈਠ ਕਿਉਂ ਨਹੀਂ ਸੀ ਰਹੇ ਤੁਹਾਨੂੰ ਪਤਾ ਵੀ ਜੇ ਤੁਸੀਂ ਬੈਠੇ ਹੁੰਦੇ ਉਸਦਾ ਹੋਰ ਬਹੁਤ ਵੱਡਾ ਪ੍ਰਭਾਵ ਪੈਣਾ ਸੀਗਾ ਵੀ ਕਿੰਨੇ ਲੋਕ ਜਾਬਤੇ ਦੇ ਵਿੱਚ ਨੇ 10 ਜਣੇ ਉਧਰੋਂ ਭੱਜਿਆ ਕਰਨ 15 ਜਣੇ ਉਧਰੋਂ ਭੱਜਿਆ ਕਰਨ ਇਹ ਥੋੜੋ ਕੋਈ ਗੱਲ ਆ ਜਿੰਨੇ ਬੰਦੇ ਮੇਰੇ ਬੁਲਾਏ ਹੋਏ ਸੀਗੇ ਉਹ ਸਾਰੇ ਬਹਿ ਗਏ ਜਿਹੜੇ ਬੰਦੇ ਪੀੜਤ ਸੀ ਉਹ ਬੈਠੇ ਨਹੀਂ ਉਹ ਪੀੜਤ ਸੀ ਜਿਹੜੇ ਉਹ ਤਾਂ ਕਿ ਉਧਰੋਂ ਭੱਜਿਆ ਕਰਨ ਜਿਵੇਂ ਮੇਲੇ ਚ ਆਏ ਹੁੰਦੇ ਕਰ ਉਧਰੋਂ ਭੱਜਿਆ ਕਰਨ ਜਾਬਤੇ ਦੇ ਵਿੱਚ ਰਹਿ ਕੇ ਪ੍ਰੋਗਰਾਮ ਲੜੇ ਜਾਂਦੇ ਨੇਗੇ ਜਾਬਤੇ ਦੇ ਵਿੱਚ ਰਹਿ ਕੇ ਇਸ ਕਰਕੇ ਜਦੋਂ ਤੁਸੀਂ ਉਹ ਗੱਲਾਂ ਮੰਨੋਗੇ ਜਦੋਂ ਕੋਈ ਬੰਦਾ ਬੋਲ ਰਿਹਾ ਮੇਰਾ ਐਨਾ ਜ਼ੋਰ ਲੱਗਿਆ ਲੋਕਾਂ ਨੂੰ ਇਕੱਠੇ ਕਰਦਾ ਇੰਨਾ ਜ਼ੋਰ ਲੱਗਿਆ ਬਹੁਤ ਜ਼ਿਆਦਾ ਜਿਹੜਾ ਕਿ ਮੇਰਾ ਸਰੀਰ ਨਾ ਕੱਲ ਦਾ ਮੇਰਾ ਇੰਨਾ ਸਰੀਰ ਮੇਰਾ ਡਾਊਨ ਚੱਲ ਰਿਹਾ ਠੀਕ ਆ ਨਾ ਗੱਲ ਪਰ ਸੋਨ ਇੰਨਾ ਡਾਊਨ ਕਿਉਂਕਿ ਉਦੋਂ ਮੈਂ ਕੁਝ ਖਾਦਾ ਹੀ ਨਹੀਂ ਮੈਂ ਜਦੋਂ 5 6 ਵਜੇ ਫ੍ਰੀ ਹੋ ਕੇ ਫਿਰ ਕਿਤੇ ਥੋੜਾ ਮੋਟਾ ਕੁਝ ਖਾਦਾ ਫਿਰ ਉਹ ਅੰਦਰ ਨਾ ਲੰਘੇ ਸਵੇਰ ਦੀ ਭੁੱਖ ਗਰਮੈਸ ਨਾਦਰ ਅੰਦਰੋਂ ਇੰਨੀ ਭਰ ਗਈ ਬੋਲ ਬੋਲ ਕੇ ਹੁਣ ਜਿਹੜੀ ਗੱਲ ਇਹ ਆ ਕਿ ਇਹ ਜਿਹੜੇ ਹੁਣ ਆਪਾਂ ਇਹ ਇਹ ਜਿਹੜੇ ਵੱਡੇ ਐਕਸੀਡੈਂਟ ਦੇ ਖਿਲਾਫ ਕਰਨੇ ਆ ਤੇ ਤਕੜੇ ਹੋ ਕੇ ਲੋਕਾਂ ਨੇ ਕੱਲੇ-ਕੱਲੇ ਬੰਦੇ ਨੇ ਜਾਗਰੂਤ ਹੋ ਕੇ ਇਹਨਾਂ ਦੇ ਸਾਰਿਆਂ ਦਾ ਜਿਹੜਾ ਜਰੂਸ ਆਪਾਂ ਘਰਾਮੂਰੇ ਕੱਟਣਾ ਤੇ ਇਹਨਾਂ ਦੇ ਆ ਅੱਗੇ ਘਰ ਘੇਰਨੇ ਆ ਮੈਨੂੰ ਪਤਾ ਕਿ ਛਿੱਟਾ ਉਹਨਾਂ ਦਾ ਨਿਕਲਿਆ ਹੀ ਬਹੁਤ ਤਕੜਾ ਹੈ ਪਰ ਇਹਨਾਂ ਨੇ ਕੁਝ ਕਰਨਾ ਵੀ ਕੁਝ ਨਹੀਂ ਪਰ ਇਹਨਾਂ ਨੇ ਜਿਹੜੀ ਕੰਨੀ ਗੱਲ ਪਾਉਣੀ ਸੀ ਨਾ ਵੀ ਅਸੀਂ ਜਿਹੜੇ ਹੋਣ ਅਸੀਂ ਕੰਮ ਕਰ ਲਈ ਜਾ ਰਹੇ ਆ ਇਹਨਾਂ ਦੇ ਘਰਾਮੂਰੇ ਧਰਨੇ ਇਹਨਾਂ ਦੇ 12 ਮੂਰੇ ਧਰਨੇ ਜਿਨ੍ਹਾਂ ਦੇ ਘਰਾਂ ਦੇ ਜਿਵਾਕਾਂ ਨੂੰ ਇਹਨਾਂ ਦੇ ਜਿਹੜੇ ਜਿਹੜੇ ਆਪਣੇ ਪਰਿਵਾਰਾਂ ਨੂੰ ਉਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਣਾ ਹੁਣ ਇਹ ਜੋ ਧਰਨੇ ਇਹ ਜੋ ਪ੍ਰੋਟੈਸਟ ਕਰਾਂਗੇ ਜਿਨ੍ਹਾਂ ਨੇ ਠੱਗਿਆ ਨਾ ਇਵੇਂ ਬਈਆ ਪ੍ਰਾਪਰਟੀਆਂ ਤੁਹਾਨੂੰ ਪੱਕਾ ਪਤਾ ਹੋਣਾ ਚਾਹੀਦਾ ਜਿਹਨੇ ਠੱਗੀ ਮਾਰੀ ਹੈ ਵੀ ਉਹਦੀ ਪ੍ਰਾਪਰਟੀ ਦਾ ਘਰ ਕਿੱਥੇ ਆ ਉਹਨਾਂ ਦਾ ਜਰੂਰ ਸੂਣ ਐਵੇਂ ਨਿਕਲੂਗਾ ਜਿਵੇਂ ਤੁਹਾਨੂੰ ਹੌਂਡਾ ਮਾਲ ਵਾਲੀ ਵਾਲਾ ਪ੍ਰੋਗਰਾਮ ਦਾ ਛਿੱਟਾ ਕੀ ਨਿਕਲਿਆ ਸਭ ਤੋਂ ਪਹਿਲੇ ਤਾਂ ਗੱਲ ਇਹ ਹੈ ਜਿਹੜਾ ਆਪਾਂ ਜਦੋਂ ਆਪਾਂ ਪ੍ਰੋਗਰਾਮ ਲੀਕਿਆ ਸੀ 2 ਦਿਨ ਪਹਿਲਾਂ ਹੀ 2 ਦਿਨ ਪਹਿਲਾਂ ਹੀ ਜਦੋਂ ਆਪਾਂ ਵੀਡੀਓ ਪਾਈ ਹੈ 2 ਦਿਨ ਪਹਿਲਾਂ ਹੀ ਇਨਾਂ ਏਜੰਟਾਂ ਨੇ ਅੱਧੇ-ਅੱਧੇ ਪੈਸੇ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਤੇ ਵੀ ਸਾਨੂੰ ਇੰਨੇ ਦਿਨਾਂ ਦਾ ਟਾਈਮ ਦੇ ਦਿਓ ਇਨਾਂ ਲੋਕਾਂ ਦਾ ਪੈਸਾ ਮੁੜਿਆ ਉੱਥੇ ਬੈਠ ਕੇ ਪ੍ਰੋਗਰਾਮ ਜਿੱਦਣ ਹੋਇਆ ਉਦੋਂ ਸਾਡੇ ਬੰਦਿਆਂ ਨੇ ਜਦੋਂ ਮੈਂ ਜਦੋਂ ਇਹ ਡੀਸੀ ਸਾਹਿਬ ਨਹੀਂ ਆਏ ਤੁਹਾਨੂੰ ਪਤਾ ਹੀ ਆ ਪਰ ਜ਼ਰੂਰ ਤਾਂ ਇਹਦਾ ਜਿਹੜੀ ਗੱਲ ਉੱਥੇ ਮੈਂ ਕਹਾਉਣਾ ਚਾਹੁੰਦਾ ਸੀਗਾ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਸੀਗਾ ਮੀਡੀਆ ਸਾਹਮਣੇ ਪ੍ਰਸ਼ਾਸਨ ਨੂੰ ਮਣਾਈ ਨਹੀਂ ਮੂੰਹ ਚੋ ਗੱਲ ਡੀਐਸਪੀ ਸਾਹਿਬ ਗੱਲ ਮੰਨੇ ਨਹੀਂ ਮੂੰਹ ਚੋ ਗੱਲ ਐਸਡੀਐਮ ਸਾਹਿਬ ਗੱਲ ਮੂੰਹ ਚੋ ਮੰਨੇ ਨਹੀਂ ਜਿਹੜੀ ਗੱਲ ਸਵਾਲ ਜਵਾਬ ਜਿਹੜੇ ਮੈਂ ਕਰਨੇ ਸੀਗੇ ਕਿ ਇਹ ਪੰਜਾਬ ਦੀ ਐਡੀ ਵੱਡੀ ਸਮੱਸਿਆ ਹੈ ਤੁਸੀਂ ਜਿਹੜਾ ਮੈਨੂੰ ਹਾਰ ਟਾਈਮ ਇਹ ਗੱਲ ਕਹਿੰਦੇ ਸੀਗੇ ਕਿ ਇਹ ਧੱਕਾ ਕਰਦਾ ਕਾਨੂੰਨ ਹੱਥ ਚੋਂ ਲੈਂਦਾ ਇਹਨਾਂ ਨੇ ਮੂੰਹ ਚੋ ਸ ਸਾਮਕੇ ਸਾਰੇ ਜਣੇ ਰੱਖਿਓ ਹੁਣ ਆਪਾਂ ਇਹਨਾਂ ਦਾ ਮਹਾਲੀ ਦੇ ਵਿੱਚੋਂ ਐਸੀ ਇਹਨਾਂ ਦੀ ਜੜ ਪੱਟਣੀ ਐ ਹੋਰ ਸਹਾਰਾ ਦੇ ਵਿੱਚੋਂ ਐਸੀ ਇਹਨਾਂ ਦੀ ਜੜ ਪੱਟਣੀ ਐ ਕਿ ਕਿਸੇ ਬੰਦੇ ਨੇ ਡਰਨਾਂ ਜਿਹੜੀ ਗੱਲ ਮੈਂ ਪ੍ਰਸ਼ਾਸਨ ਨੂੰ ਤੁਹਾਡੇ ਸਾਹਮਣੇ ਠੋਕੇ ਗੱਲ ਕਹੀ ਐ ਵੀ ਜੇਕਰ ਤੁਸੀਂ ਕਾਰਵਾਈ ਨਹੀਂ ਕਰੋਗੇ ਨਹੀਂ ਥਾਪੜਾ ਅਪਰੇਟ ਕਰਾਂਗੇ ਅਸੀਂ ਜੇ ਕਿਸੇ ਵੀ ਬੌਂਸਰ ਨੇ ਉੱਤੇ ਖੜਾ ਕੇ ਉੱਥੇ ਮੂਰੇ ਕਿਸੇ ਸਾਡੇ ਨੌਜਵਾਨ ਨੂੰ ਧਮਕੀ ਦਿੱਤੀ ਤਾਂ ਮੈਂ ਗੱਡੀ ਪਾ ਕੇ ਪਿੱਛੇ ਕਢੀ ਚੂੰਗਾ ਮੈਂ ਕਢੀ ਚੂੰਗਾ ਇਸਤਮਾਰ ਅਸੀਂ ਇਹਨਾਂ ਨੂੰ ਕਢੀਸਾਂਗੇ ਸਾਨੂੰ ਸਾਨੂੰ ਕਾਨੂੰਨ ਹੱਥਾਂ ਦੇ ਵਿੱਚ ਫਿਰ ਤੁਸੀਂ ਕਹਿੰਦੇ ਅਸੀਂ ਲੈਣਾ ਨਹੀਂ ਚਾਹੁੰਦੇ ਪਰ ਸਾਨੂੰ ਮਜਬੂਰੀ ਤੌਰ ਤੇ ਲੈਣਾ ਪਊ ਲੈਣਾ ਪਊ ਜਿਵੇਂ ਅਸੀਂ ਪਹਿਲਾਂ ਐਕਸ਼ਨ ਕੀਤੇ ਨਗੇ ਅਸੀਂ ਇਹ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਨਸ਼ਾ mafia ਤੋਂ ਵੱਡੀ ਸਮੱਸਿਆ ਹੈ ਇਹ ਸਮੱਸਿਆ ਦਾ ਸਾਨੂੰ ਜੜ ਪੱਟਣੀ ਪੈਣੀ ਆ ਇੱਥੇ ਕਿਸੇ ਬੰਦੇ ਨਾਲ ਜਗਰਾ ਨਹੀਂ ਪੈਂਦਾ ਕਿ ਜਿਵੇਂ ਆਪਾਂ ਲੰਮੇ ਸਮੇਂ ਤੋਂ ਬੋਲੀ ਜਾਂਦੇ ਆ ਤੁਸੀਂ ਕੋਈ ਵੀ ਬੰਦਾ ਜਿਹੜਾ ਬੰਦਾ ਇਹਦੇ ਖਿਲਾਫ ਬੋਲਣ ਲੱਗ ਜੇ ਹਰ ਇੱਕ ਬੰਦੇ ਨੂੰ ਜਾ ਕੇ ਏਜੰਟ ਖਰੀਦ ਲੈਣਗੇ ਤੁਸੀਂ ਐ ਕਰਿਓ ਕਿਸੇ ਵੀ ਏਜੰਟ ਦੇ ਖਿਲਾਫ ਵੀਡੀਓ ਪਾ ਦਿਓ ਉਹ ਬੰਦੇ ਦੀ ਤੁਹਾਨੂੰ 5 ਦਿਨਾਂ ਬਾਅਦ ਵੀ ਖਿਲਾਫ ਨਹੀਂ ਬੋਲਦਾ ਮਿਲੂਗਾ ਕਿਉਂਕਿ ਪੈਸੇ ਖਰੀਦ ਦੇਣਗੇ ਇਹ ਤਾਂ ਲੰਮਾ ਸਮਾਂ ਜਿਵੇਂ ਆਪਾਂ ਸੰਘਰਸ਼ ਲੜ ਰਹੇ ਹਾਂ ਉਹ ਲੜਨਾ ਹੀ ਪੈਣਾ ਇਹ ਲੜਾਈ ਬੜਾ ਲੰਮਾ ਲੰਮੀ ਲੈ ਕੇ ਜਾਣੀ ਪੈਣੀ ਆ ਇਸ ਕਰਕੇ ਉਸ ਦਿਨ ਐਨੇ ਲੋਕਾਂ ਨੇ ਪੈਸੇ ਮੁੜੇ ਤੇ ਇਹ ਜਿਹੜਾ ਕਿ ਪ੍ਰਸ਼ਾਸਨ ਗੱਲਾਂ ਕਰਦਾ ਸੀ ਜਿਹੜਾ ਆਪਣੇ ਤੇ ਕਾਰਵਾਈਆਂ ਕਰਨ ਨੂੰ ਫਿਰਦਾ ਸੀ ਉਹ ਸਾਰਿਆਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਸੀ ਆਪਾਂ ਪ੍ਰਸ਼ਾਸਨ ਦੇ ਕੰਨੀ ਕਰਤੀਆਂ ਹੁਣ ਡੀਸੀ ਦੇ ਐਸਡੀਮ ਦੇ ਸਾਰੇ ਪ੍ਰਸ਼ਾਸਨ ਦੀਆਂ ਗੱਲਾਂ ਕਰਤੀਆਂ ਹੁਣ ਜਦੋਂ ਆਪਾਂ ਧਰਨਾ ਲਾਵਾਂਗੇ ਰੋਟੀ ਆਪਣੀ ਲੈ ਕੇ ਆਇਓ ਠੀਕ ਹੈ ਉੱਥੇ ਮੈਂ ਤਾਂ ਤੁਹਾਡੇ ਲਈ ਲੜ ਸਕਦਾ ਰੋਟੀ ਪਾਣੀ ਆਪਣਾ ਲੈ ਕੇ ਆਇਆ ਕਰੋ ਉੱਥੇ ਮੈਂ ਇੱਥੇ ਗੁਰਦੁਆਰਾ ਜਿੱਥੇ ਥੋੜਾ ਪਰਮੰਧ ਕਰਿਆ ਨਹੀਂ ਪਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਜਾਵਤ ਦੇ ਵਿੱਚ ਰਹਿਣੇ ਬੜੇ ਜ਼ਰੂਰੀ ਹਾਂ ਅਨਸ਼ਾਸਨ ਦੇ ਵਿੱਚ ਰਹਿਣੇ ਬੜੇ ਜ਼ਰੂਰੀ ਹਾਂ ਮੈਨੂੰ ਕੋਈ ਬਲਾਰਾ ਬਣਾਉਣ ਦਾ ਸ਼ੌਂਕ ਨਹੀਂ ਕੋਈ ਮੈਨੂੰ ਮਾਈਕ ਫੜ ਕੇ ਕੋਈ ਮੈਨੂੰ ਮੈਂ ਉਹ ਜਿੱਥੇ ਤੁਸੀਂ ਮੇਰੀ ਡਿਊਟੀ ਲਾ ਲਿਆ ਕਰੋ ਤੁਸੀਂ ਅਨੁਸ਼ਾਸਨ ਦੇ ਵਿੱਚ ਹੋਵਾਂਗੇ ਮੈਨੂੰ ਜਿੱਥੇ ਤੁਸੀਂ ਮਰਜ਼ੀ ਬਿਠਾ ਦੇਮ ਉੱਥੇ ਬੈਠੂਗਾ ਪਰ ਕਿਸੇ ਬੰਦੇ ਨੇ ਹੱਲਣਾ ਨਹੀਂ ਇਹ ਥੋੜੂਗਾ ਵੀ ਯਾਰ ਤੁਸੀਂ ਤਾਂ ਥਣ ਤਾਂ ਖਦੇੜ ਨੂੰ ਫਿਰਦਾ ਹੀ ਹੁੰਦਾ ਪ੍ਰਸ਼ਾਸਨ ਮੈਂ ਹਰੇਕ ਥਾਂ ਮੈਂ ਆਧਾਰਨ ਦੇ ਕੇ ਦੱਸਦਾ ਵੀ ਜੇ ਤੁਸੀਂ ਲੋਕ ਪਾੜਦੇ ਹੋ ਇਹ ਤੁਹਾਨੂੰ ਕਿਵੇਂ ਪਾੜ ਕੇ ਤੁਹਾਨੂੰ ਖੜਾਉਣਾ ਚਾਹੁੰਦੇ ਹੁੰਦੇ ਨੇਗੇ ਅੰਗਰੇਜ਼ 60 70000 ਸੀ ਕਿ ਜਿਹੜਾ ਕਿ 150 ਕਰੋੜ ਤੇ ਰਾਜ ਕਰਕੇ ਸਿਰਫ ਪਾੜ ਕੇ ਤੁਹਾਨੂੰ ਇਹ ਤੈਨੂੰ ਕਿਸੇ ਨੂੰ ਕੁਝ ਕਹਿ ਰਿਹਾ ਕਿਸੇ ਨੂੰ ਕੁਝ ਕਹਿ ਰਿਹਾ ਤੁਸੀਂ ਕਿਸੇ ਕਿੱਧਰ ਨੂੰ ਭਜੇ ਫਿਰ ਕਿੱਧਰ ਨੂੰ ਭਜੇ ਫਿਰਦੇ ਹੋ ਇਸ ਕਰਕੇ ਅਨੁਸ਼ਾਸਨ ਸਿੱਖੋ ਜਿਵੇਂ ਸਾਡੇ ਆ ਕਿਸਾਨ ਜਿੱਥੇ ਬੰਦਿਆ ਮਜ਼ਦੂਰ ਜਿੱਥੇ ਬੰਦਿਆ ਸੰਘਰਸ਼ ਲੜਦਿਆਂ ਨੇ ਨਾ ਇਸ ਕਰਕੇ ਤੁਸੀਂ ਵੀ ਜਿਹੜੇ ਲੋਕ ਸੰਘਰਸ਼ ਲੜਨੇ ਸਿੱਖੋ ਠੀਕ ਹੈ ਨਾ ਗੱਲ ਤੁਸੀਂ ਪੀੜ ਤੋਂ ਤੁਸੀਂ ਸ਼ਹਿਰਾਂ ਕਸਬਿਆਂ ਦੀ ਜਿਹੜਾ ਵੀ ਸਾਡੇ ਕੋਲੇ ਬੰਦਾ ਚੱਲ ਕੇ ਆਏ ਜਿਹੜੇ ਮਰਜ਼ੀ ਧਰਮ ਦਾ ਬੰਦਾ ਆਜੇ ਚੱਲ ਕੇ ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚੋਂ ਆਜੇ ਸੀ ਉਹਦੀ ਗੱਲ ਸੁਣਦੇ ਸੀ ਮਦਦ ਕਰਨਾ ਚਾਹੁੰਦੇ ਆ ਪਰ ਤੁਸੀਂ ਇਹ ਥੋੜੂਗਾ ਵੀ ਯਾਰ ਤੁਸੀਂ ਕਿਸੇ ਦੀ ਗੱਲ ਹੀ ਨਾ ਮੰਨੋ ਆ ਪਿਛਲੇ ਦਿਨ ਇੱਕ ਵੀਡੀਓ ਕਲਿੱਪ ਵਾਇਰਲ ਹੋਈ ਸੀਗੀ ਦੋ ਵਾਰੀ ਉਹਦੇ ਪੈਸੇ ਕਢਾ ਦੇ ਤੀਜੀ ਵਾਰੀ ਲੈ ਜਾ ਕੇ ਫੇਰ ਪੈਸੇ ਪਰਸਾਤੇ ਫਿਰ ਬੰਦਰਾ 12 ਨਾ ਬਦੇ ਤਾਂ ਹੋਰ ਕੀ ਹੋਵੇ ਤੁਸੀਂ ਵੀ ਕਿਹਦੀ ਗੱਲ ਮੰਨ ਲਿਆ ਕਰੋਨਾ ਯਾਰ ਬਾਈ ਬਣ ਕੇ ਯਾਰ ਤੁਸੀਂ ਮੇਰੇ ਅਗਲਾ ਤੇ ਅਸਰ ਕਰ ਲੋਣਾ ਸਾਰੇ ਜਾਣੇ ਇਸ ਕਰਕੇ ਅਗਲਾ ਪ੍ਰੋਗਰਾਮ ਜਿਹੜਾ ਬਹੁਤ ਵੱਡਾ ਆਪਾਂ ਜਲੰਧਰ ਦਾ ਦੇਣ ਲਈ ਜਾ ਰਿਹਾ ਮੇਰੀ ਥੋੜੀ ਸਿਹਤ ਠੀਕ ਹੋ ਜੇ ਮੇਰਾ ਸਿਹਤ ਪੱਖੋਂ ਮੇਰਾ ਜਿਹੜਾ ਕਿ ਮਾੜੇ ਮਾੜਾ ਮੈਂ ਕਿਉਂਕਿ ਜਦੋਂ ਮੇਰਾ ਮੇਰਾ ਨਾ ਐਵੇਂ ਲਗਾਤਾਰ ਬੋਲਦਾ ਮੇਰਾ ਦਿ ਮਰਾ ਦਿਮਾਗ ਪਾਟਣ ਤੇ ਹੋਇਆ ਪਿਆ ਮਰਾ ਇੰਨਾ ਕਿ ਜ਼ਿਆਦਾ ਹੋਇਆ ਹੋਇਆ ਕੱਲ ਸੀਗਾ ਸੁਣਨ ਵਾਲੀ ਗੱਲ ਆ ਕੱਲ ਪ੍ਰੋਗਰਾਮ ਪਰਸ ਉੱਥੇ ਕੀਤਾ ਕੱਲ ਸਾਰਾ ਦਿਨ ਤੁਹਾਡੇ ਲਈ ਲੁਧਿਆਣੇ ਮੇਰੀ ਤਰੀਕ ਸੀ ਏਜੰਟ ਜਿਹੜੇ ਤੇ ਮੈਨੂੰ ਨੇ ਪਰਚਾ ਕਰਾਇਆ ਹੋਇਆ ਤਿੰਨ ਵਾਜ ਤੇ ਕਰ ਮੈਂ ਉੱਥੇ ਬੈਠਾ ਰਿਹਾ ਉਹਨਾਂ ਦਾ ਨਹੀਂ ਆਇਆ ਕੋਈ ਪੇਸ ਨਹੀਂ ਹੋਈ ਉਹ ਜਿਹੜੀ ਏਜੰਟ ਮੈਂ ਉੱਥੇ ਤੇ ਕਰ ਬੈਠਾ ਰਿਹਾ ਮੈਂ ਤਰੀਕਾਂ ਭੁਗਤੀ ਜਾਣਾ ਤਿੰਨ ਚਾਰ ਵਜੇ ਤਰੀਕ ਤੋਂ ਬਾਅਦ ਇੱਕ ਅੱਧੀ ਕੁਝ ਖਾ ਕੇ ਫਿਰ ਅਦੂ ਪ੍ਰੋਗਰਾਮ ਇੱਕ ਰੋਪੜ ਸੀ ਉੱਥੇ ਗਿਆ ਤਾਂ ਹਰ ਵਕਤ ਇਹ ਤੁਰਿਆ ਫਿਰਦਾ ਯਾਰ ਮਾ ਤੁਹਾਡੇ ਲਈ ਤਰੀਕਾ ਵੀ ਪੁੱਤੀ ਨਾ ਸਾਰਾ ਕੁਝ ਜਿੰਨੇ ਕਿੋਕੜਾ ਕਰੀ ਜਾਣਾ ਸਰੀਰ ਨੂੰ ਰੈਸਟ ਨਹੀਂ ਪ੍ਰੋਪਰ ਮਿਲ ਰਹੀ ਮੇਰੇ ਨੂੰ ਜਿੰਨੀ ਮੈਨੂੰ ਰੈਸਟ ਚਾਹੀਦਾ ਉਹ ਨਹੀਂ ਮਿਲ ਰਹੀ ਤੜਕੇ ਅੱਜ ਦੀ ਗੱਲ ਆਹਤ ਨਾ ਅੱਜ ਪਿੰਡ ਵਾਲੇ ਸਾਡੇ ਭਰਾ ਆ ਗਏ ਸਾਡੇ ਪੰਚਾਇਤ ਆ ਗਏ ਲੋਕ ਆ ਗਏ ਹੋਰ ਆ ਗਏ ਪੀੜਤ ਰੈਸਟ ਤਾਂ ਮੈਨੂੰ ਮਿਲੀ ਨਹੀਂ ਰਹੀ ਯਾਰ ਇਸ ਕਰਕੇ ਤੁਸੀਂ ਮੇਰੀ ਬੇਨਤੀ ਆ ਸਾਰੇ ਜਣੇ ਇਹਨਾਂ ਗੱਲਾਂ ਸਬਕਾਰ ਕਰਕੇ ਜਿਹੜਾ ਹੁਣ ਆਪਣਾ ਸਾਰਾ ਜਿਹੜਾ ਕਿ ਵੱਡਾ ਪ੍ਰੋਗਰਾਮ ਆਪਣਾ ਜਲੰਧਰ ਦੇ ਵਿੱਚ ਰਿਕਲ ਦੇਖਣਾ ਆਪਾਂ ਕਹਿੰਦੇ ਆ ਕਿ ਕੋਈ ਕੋਈ ਨਾ ਕੋਈ ਸਰਕਾਰ ਜਿਹੜਾ ਬਣਾਵੇ ਮੈਂ ਇਹਨਾਂ ਦੇ ਮਾ ਅਗਲੀ ਬੇਨਤੀ ਇਹ ਵੀ ਬੀ ਜੀਏ ਤੁਹਾਡੇ ਵਿੱਚ ਪੋਲਿਟੀਕਲ ਪਾਰਟੀਆਂ 'ਚ ਹਿੰਮਤ ਆ ਕਾਂਗਰਸ ਦੀ ਆਮ ਆਦੀ ਪਾਰਟੀ ਦੀ ਜਾਂ ਜਿੰਨੇ ਵੀ ਬਾਦਲ ਵਾਲੀ ਪਾਰਟੀ ਦੀ ਇਹ ਪੰਜਾਬ ਦੀ ਐਡੀ ਵੱਡੀ ਸਮੱਸਿਆ ਹੈ ਤੁਸੀਂ ਜਲੰਧਰ ਦੇ ਵਿੱਚ ਐਡਾ ਪ੍ਰੋਗਰਾਮ ਕਰ ਕਰੋ ਕਿ ਡੀਸੀ ਨੂੰ ਮੰਗ ਪੱਤਰ ਦੇ ਕੇ ਦਿਖਾਓ ਕਿ ਇਹਦੇ ਖਿਲਾਫ ਸਖਤ ਕਾਨੂੰਨ ਬਣੇ ਏਜੰਟਾਂ ਖਿਲਾਫ ਤੁਸੀਂ ਨਹੀਂ ਬੋਲ ਸਕਦੇ ਇਹ ਪੰਜਾਬ ਦੀ ਐਡੀ ਵੱਡੀ ਸਮੱਸਿਆ ਹੈ ਪੋਲਿਟੀਕਲ ਪਾਰਟੀਆਂ ਮੇਰੇ ਤੋਂ ਪਹਿਲਾਂ ਮੈਨੂੰ ਕਹਿੰਦੇ ਨੇ ਨਾ ਵੀ ਤੂੰ ਇਹ ਜਿਹੜਾ ਮੇਰੇ ਤੇ ਇਲਜ਼ਾਮ ਹੁੰਦਾ ਕਿ ਤੂੰ ਤਾਂ ਜੀ ਪਤਾ ਨਹੀਂ ਲੀਡਰ ਬਣ ਦਾ ਮਾਰਾ ਪਤਾ ਨਹੀਂ ਬੋਟਾਂ ਦੇ ਵਿੱਚ ਖੜਾ ਖਾਉਣ ਦਾ ਮਾਰਾ ਕਹਿਣਾ ਤੁਸੀਂ ਕਰੋ ਇਹ ਪ੍ਰੋਗਰਾਮ ਮੈਂ ਮੇਰੇ ਤੋਂ ਪਹਿਲਾਂ ਤੁਸੀਂ ਜਲੰਧਰ ਦਾ ਜਿਹੜਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵਿੱਚੋਂ ਇਹ ਜਿਹੜਾ ਐਕਸ਼ਨ ਕੋਈ ਕਰਕੇ ਦਿਖਾਓ ਜਿਹੜਾ ਮਹਾਲੇ ਦੇ ਵਿੱਚ ਅਸੀਂ ਕਰਿਆ ਤੁਸੀਂ ਕਰਕੇ ਦਿਖਾਓ ਇਸ ਕਰਕੇ ਇਹ ਸਾਡੀ ਸਮੱਸਿਆ ਨੇ ਸਾਨੂੰ ਲੜਨਾ ਪੈਣਾ ਅਸੀਂ ਉੱਥੇ ਇੰਨੇ ਲੋਕਾਂ ਦੇ ਉਦਨ ਕੰਮ ਕਰਵਾ ਕੇ ਆ ਬਹੁਤ ਜਾਂਦੇ ਜੇਕਰ ਉਦਨ ਪ੍ਰੋਗਰਾਮ ਨਾ ਕਰਦੇ ਆਪਾਂ ਚਲੋ ਥੋੜਾ ਦਾ ਜਿਹੜਾ ਕੁਝ ਥੋੜਾ ਦਾ ਮੈਂ ਥੋੜਾ ਲੇ ਤਾਂ ਲੜੀ ਆ ਨਾ ਪਰ ਮੈਂ ਜੇਲ੍ਹ ਦੇ ਵਿੱਚ ਪੱਕਾ ਇਹਨਾਂ ਨੇ ਮੇਰੇ ਤੇ ਪਰਚੇ ਪਾ ਕੇ ਅੰਦਰ ਸੱਟਣਾ ਸੀ ਜਿਹੜੀਆਂ ਗੱਲਾਂ ਮੈਂ ਕਹਿ ਨਹੀਂ ਸਕਦਾ ਉਹ ਪ੍ਰਸ਼ਾਸਨ ਦੇ ਪੁਲਿਸ ਦੇ ਸਾਹਮਣੇ ਆਪਣਾ ਐਸਡੀਐਮ ਇਹਨਾਂ ਨੇ ਸਾਰੇ ਅਫਸਰਾਂ ਦੇ ਸਾਹਮਣੇ ਮੂੰਹ ਤੇ ਗੱਲਾਂ ਕਹੀਆਂ ਨੇ ਵੀ ਮੈਂ ਗਲਤ ਕੀ ਕਰ ਰਿਹਾ ਫਿਰ ਇਹਨਾਂ ਦੇ ਮੂੰਹੋਂ ਚ ਗੱਲਾਂ ਆਪ ਤੇ ਨਿਕਲੀਆਂ ਵੀ ਤੂੰ ਗਲਤ ਨਹੀਂ ਕੁਝ ਕਰ ਰਿਹਾ ਫਿਰ ਇਹਨਾਂ ਦੇ ਖਿਲਾਫ ਕਾਰਵਾਈਆਂ ਕਰੋ ਕਿਉਂ ਨਹੀਂ ਕਾਰਵਾਈਆਂ ਕਰ ਰਹੇ ਇਸ ਕਰਕੇ ਇਹ ਜਿਹੜੀ ਗੱਲਾਂ ਹੈਗੀਆਂ ਇੰਨਾ ਗੱਲਾਂ ਕਰਕੇ ਸਾਨੂੰ ਜਿਹੜਾ ਇਹੋ ਜਿਹਾ ਕੁਝ ਕਰਨਾ ਪੈਂਦਾ ਲੜਨਾ ਪੈਂਦਾ ਸੀ ਲੋਕਾਂ ਲਈ ਇਹ ਕੋਈ ਤੁਸੀਂ ਮੈਂ ਲਾਸਟ ਤੇ ਕੋਈ ਗੱਲ ਕਹਿਣਾ ਕਿ ਮੈਂ ਨਹੀਂ ਸਾਰਾ ਕੁਝ ਕਰ ਰਹਾ ਮੇਰੀ ਪਰਮਾਤਮਾ ਨੇ ਮੇਰੇ ਵਾਹਿਗੁਰੂ ਨੇ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਮਾਰਾ ਨੇ ਮੇਰੇ ਗੁਰੂ ਨੇ ਮੇਰੀ ਡਿਊਟੀ ਲਈ ਹੈ ਉਹ ਸਭ ਕੁਝ ਕਰਨ ਕਰਾਵਣ ਹਰ ਸਭ ਕੁਝ ਹੋਵਾ ਮੈਂ ਕਰੂੰਗਾ ਮੈਂ ਲੋਕਾਂ ਲਈ ਲੜੂੰਗਾ ਧੰਨਵਾਦ